Jalandhar ਪੁਲਿਸ ਨੇ ਸ਼ਹਿਰ ਵਿੱਚ ਸਨੈਚਿੰਗ ਅਤੇ ਲੁੱਟ-ਖੋਹਾਂ ਦੀਆਂ ਘਟਨਾਵਾਂ ਵਿੱਚ ਸ਼ਾਮਲ ਤਿੰਨ ਵਿਅਕਤੀਆਂ ਨੂੰ ਕੀਤਾ ਗ੍ਰਿਫ਼ਤਾਰ। ਜਾਣਕਾਰੀ ਦਿੰਦਿਆਂ ਜਲੰਧਰ ਪੁਲਿਸ ਨੇ ਦੱਸਿਆ ਕਿ ਹਰਜਿੰਦਰ ਸਿੰਘ ਵਾਸੀ ਅਹਿਮਦਪੁਰ ਛੰਨਾ, ਥਾਣਾ ਸੁਲਤਾਨਪੁਰ ਲੋਧੀ, ਪੁਲਿਸ ਨੇ ਮਾਡਲ ਟਾਊਨ ਤੋਂ ਉਸ ਕੋਲੋਂ ਚੋਰੀ ਦਾ ਇੱਕ ਮੋਟਰਸਾਈਕਲ ਅਤੇ ਚਾਰ ਸੈੱਟ ਸੋਨੇ ਦੀਆਂ ਬਾਲੀਆਂ ਸਮੇਤ ਗ੍ਰਿਫ਼ਤਾਰ ਕੀਤਾ ਹੈ। ਥਾਣਾ ਡਿਵੀਜ਼ਨ ਨੰਬਰ ਛੇ ਦੀ ਪੁਲਿਸ ਨੇ ਜਲੰਧਰ ਵਿਖੇ ਮੁਲਜ਼ਮ ਖਿਲਾਫ ਐਫ ਆਈ ਆਰ ਦਰਜ ਕਰ ਲਈ ਹੈ। ਇਸੇ ਤਰ੍ਹਾਂ ਵੇਰਵਿਆਂ ਦਾ ਖੁਲਾਸਾ ਕਰਦਿਆਂ ਜਲੰਧਰ ਪੁਲਿਸ ਨੇ ਸਨੈਚਿੰਗ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਵਿਅਕਤੀਆਂ ਕੋਲੋਂ ਇੱਕ ਚੋਰੀ ਦਾ ਮੋਟਰਸਾਈਕਲ ਅਤੇ ਇੱਕ ਮੈਸਟਰੋ ਸਕੂਟਰ ਅਤੇ ਇੱਕ ਮੋਬਾਈਲ ਫੋਨ ਬਰਾਮਦ ਕਰਕੇ ਮੁਲਜ਼ਮਾਂ ਨੂੰ ਗ੍ਰਿਫ਼ਤਾਰ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਗੁਰਪ੍ਰੀਤ ਸਿੰਘ ਉਰਫ ਗੋਪੀ ਵਾਸੀ ਥਾਣਾ ਸਦਰ ਕਪੂਰਥਲਾ ਅਤੇ ਮਨਪ੍ਰੀਤ ਸਿੰਘ ਉਰਫ ਮੰਨਾ ਪੁੱਤਰ ਜਗਜੀਤ ਸਿੰਘ ਵਾਸੀ ਥਾਣਾ ਸਦਰ ਕਪੂਰਥਲਾ ਵਜੋਂ ਹੋਈ ਹੈ। ਥਾਣਾ ਬਸਤੀ ਬਾਵਾ ਖੇਲ ਜਲੰਧਰ ਵਿਖੇ ਪੁਲਿਸ ਨੇ ਮੁਲਜ਼ਮਾਂ ਖਿਲਾਫ ਐਫ ਆਈ ਆਰ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਇਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze T V.
ਅੱਜ ਅ, ਕਮਿਸ਼ਨਰੇਟ ਪੁਲਿਸ ਜਲੰਧਰ ਵੱਲੋਂ ਜਿਹੜਾ ਹੈਗਾ ਲੁੱਟ ਖੋਹ ਚੋਰੀ ਕਰਨ ਵਾਲੇ ਜਿਹੜੇ ਗਿਰੋਹ ਹੈਗੇ, ਉਹਨਾਂ ਦੇ ਅ, ਖਿਲਾਫ ਕਾਰਵਾਈ ਕੀਤੀ ਹੈਗੀ। ਇਹਦੇ ਵਿੱਚ ਅਸੀਂ ਅ, ਜਿਹੜੇ ਦੋ ਵੱਖ-ਵੱਖ ਗਿਰੋਹ ਫੜੇ ਹੈਗੇ, ਜਿਹਦੇ 'ਚ ਅਸੀਂ ਦੋ ਵੱਖ-ਵੱਖ ਪਰਚੇ, ਇੱਕ ਮਾਡਲ ਟਾਊਨ ਸਬ ਡਿਵੀਜ਼ਨ ਦੇ ਵਿੱਚ ਪੀ ਐਸ ਬਾਵਾਖੇਲ ਦੇ ਵਿੱਚ ਦਰਜ ਕੀਤਾ ਹੈਗਾ। ਇਸ ਤੋਂ ਇਲਾਵਾ ਇੱਕ ਡਿਵੀਜ਼ਨ ਨੰਬਰ ਛੇ ਪੀ ਜਿਹੜੀ ਹੈਗੀ ਮਾਡਲ ਟਾਊਨ ਸਬ ਡਿਵੀਜ਼ਨ ਦੇ ਵਿੱਚ ਦਰਜ ਕੀਤਾ ਹੈਗਾ। ਦੋਨੋਂ ਜਿਹੜੇ ਹੈਗੇ ਤਿੰਨ ਸੌ ਤਿੰਨ ਬੀ ਐਨ ਐਸ ਦੇ ਅ, ਤਹਿਤ ਦਰਜ ਕੀਤੇ ਗਏ ਹੈਗੇ, ਜਿਹਦੇ 'ਚ ਜਿਹੜਾ ਮੁਕੱਦਮਾ ਬਾਵਾਖੇਲ ਦਾ ਮੁਕੱਦਮਾ ਹੈ, ਉੱਥੇ ਇੱਕ ਬੰਦਾ ਮਨਪ੍ਰੀਤ ਅਲੀਆਸ ਮੰਨਾ ਅਰੈਸਟ ਕੀਤਾ ਹੈਗਾ, ਜਿਹਦੇ 'ਚ ਪੰਜ ਮੁਕੱਦਮੇ ਪਹਿਲਾਂ ਦਰਜ ਸੀਗੇ। ਇਹਦੇ ਤੋਂ ਇੱਕ ਮੋਟਰਸਾਈਕਲ, ਇੱਕ ਸਕੂਟਰੀ ਅਤੇ ਮੋਬਾਈਲ ਫੋਨ ਬਰਾਮਦ ਕੀਤੇ ਹੈਗੇ। ਅ, ਅ, ਇਹਦੇ ਨਾਲ ਹੀ ਅ, ਇੱਕ ਬੰਦਾ ਸੀ ਗੁਰਪ੍ਰੀਤ, ਉਹਦੇ 'ਚ ਇੱਕ ਪਰਚਾ ਸੀ। ਦੋਨੋਂ ਕਪੂਰਥਲੇ ਦੇ ਰਹਿਣ ਵਾਲੇ ਹੈਗੇ। ਅਸੀਂ ਇਹਨਾਂ ਤੋਂ ਅ, ਜਿਹੜਾ ਹੈਗਾ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਐਂਡ ਇੰਟਰੋਗੇਸ਼ਨ ਦੇ ਵਿੱਚ ਜਿਹੜੀ ਵੱਖ ਅ, ਜਿਹੜੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਸਾਹਮਣੇ ਆਏਗਾ, ਅਸੀਂ ਕਰਾਂਗੇ। ਜਿਹੜਾ ਅ, ਪਰਚਾ ਡਿਵੀਜ਼ਨ ਨੰਬਰ ਛੇ ਦੇ ਵਿੱਚ ਦਰਜ ਹੈਗਾ, ਉਹਦੇ 'ਚ ਇੱਕ ਬਜਿੰਦਰ, ਇੱਕ ਬੰਦਾ ਹੈਗਾ ਹਰਜਿੰਦਰ ਅਲੀਆਸ ਜਿੰਦੀ, ਆ ਜਿਹੜਾ ਜ਼ਿਲ੍ਹਾ ਅ, ਕ- ਕਪੂਰਥਲੇ ਦਾ ਰਹਿਣ ਵਾਲਾ ਹੈਗਾ, ਸੁਲਤਾਨਪੁਰ ਲੋਧੀ ਦਾ। ਅ, ਇਹਦੇ ਤੋਂ ਇੱਕ ਮੋਟਰਸਾਈਕਲ ਔਰ ਚਾਰ ਬਾਲੀਆਂ ਰਿਕ- ਜਿਹੜੀ ਹੈਗੀ ਰਿਕਵਰ ਕੀਤੀ ਹੈਗੀ। ਆ ਮਾਡਲ ਟਾਊਨ ਸਬ ਡਿਵੀਜ਼ਨ ਦੇ ਵਿੱਚ ਅਤੇ ਅ, ਜਲੰਧਰ ਦਿਹਾਤੀ ਦੇ ਵਿੱਚ ਵੀ ਇਹਦੇ 'ਚ ਅ, ਜਿਹੜੇ ਅ, ਆਪਣੀ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀਗਾ, ਜਿਸ ਤੋਂ ਚਾਰ ਬਾਲੀਆਂ ਦੇ ਚਾਰ ਸੈਪਰੇਟ ਜਿਹੜੇ ਮੁਕੱਦਮੇ ਅਸੀਂ ਟਰੇਸ ਕੀਤੇ ਹੈਗੇ। ਇਸ ਤੋਂ ਇਲਾਵਾ ਅ, ਇਹਦੇ 'ਚ ਦੋ ਕ- ਪੁਰਾਣੇ ਕੇਸਿਸ ਜਿਹੜੇ ਹੈਗੇ, ਡਿਵੀਜ਼ਨ ਨੰਬਰ ਛੇ ਦਾ ਇੱਕ ਕੇਸ, ਇੱਕ ਪੀ ਐਸ ਲਾਂਬੜਾ ਜਲੰਧਰ ਦਿਹਾਤੀ ਦਾ ਜਿਹੜਾ ਕੇਸ ਹੈ, ਉੱਥੇ ਇਹ ਲੋੜੀਂਦਾ ਸੀਗਾ। ਅ, ਇਸ ਤੋਂ ਇਲਾਵਾ ਜਿਹੜਾ ਇਹਦੇ 'ਚ ਜਿਹੜੇ ਤਿੰਨ ਇਹਦੀ ਜਿਹੜੀ ਹਿਸਟਰੀ ਹੈ, ਉਹ ਕ੍ਰਿਮੀਨਲ ਹੈਗੀ। ਇਹਦੇ 'ਚ ਤਿੰਨ ਜਿਹੜੇ ਸ- ਹੈਗੇ ਪ੍ਰੀਵੀਅਸ ਜਿਹੜੇ ਐਫ ਆਈ ਆਰ ਹੈ, ਉਹ ਵੀ ਦਰਜ ਹੈਗੀ। ਅਸੀਂ ਇਹਨਾਂ ਸਾਰਿਆਂ ਨੂੰ ਅ, ਜਿਹੜਾ ਹੈਗਾ ਪ੍ਰੋਪਰਲੀ ਅਦਾਲਤ ਤੋਂ ਅ, ਜਿਹੜਾ ਅ, ਇਹਨਾਂ ਦਾ ਰਿਮਾਂਡ ਲੈ ਕੇ, ਪ੍ਰੋਪਰ ਇੰਟਰੋਗੇਟ ਕਰਕੇ ਜੋ ਵੀ ਅ, ਅੱਗੇ ਅ, ਜਿਹੜੀ ਸਾਡੀ ਇਨਵੈਸਟੀਗੇਸ਼ਨ 'ਚ ਆਏਗਾ, ਅਸੀਂ ਉਸ ਹਿਸਾਬ ਨਾਲ ਜਿਹੜੀ ਕਾਰਵਾਈ ਅਸੀਂ ਅ- ਅਮਲ ਵਿੱਚ ਲਿਆਵਾਂਗੇ।